ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਸਾਡੇ ਸੂਬੇ ਦੇ ਮੀਤ ਪ੍ਰਧਾਨ, ਔਰ ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਲੜਿਆ, ਲੋਕ ਸਭਾ ਚੁਣਾਵ ਲੜਿਆ ਅਨੰਦਪੁਰ ਸਾਹਿਬ ਤੋਂ ਦਾ ਹੋਇਆ। ਲੇਕਿਨ ਅੱਜ ਸਵੇਰ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਿਆ ਤਾਂ ਸਾਡੀ ਜਿਹੜੀ ਸੂਬੇ ਦੀ ਸਰਕਾਰ ਹੈ, ਜਿਹੜੀ ਵਿਜੀਲੈਂਸ ਹੈ, ਉਹਨਾਂ ਨੇ ਅੱਜ ਸਵੇਰ ਉਹਨਾਂ ਦੇ ਘਰੇ ਸੈਕਟਰ ਦੋ ਦੇ ਵਿੱਚ ਚੰਡੀਗੜ੍ਹ, ਅੱਜ ਪੂਰੇ ਪ੍ਰਦੇਸ਼ ਭਰ ਦੇ ਵਿੱਚ ਅਸੀਂ ਲੋਕ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਸਾਰੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਸਾਡਾ ਪਰਿਵਾਰ ਨੂੰ ਜੁਆਇਨ ਕੀਤਾ ਵਾ। ਔਰ ਅਸੀਂ ਰਣਜੀਤ ਸਿੰਘ ਗਿੱਲ ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਭਾਰਤੀ ਜਨਤਾ ਪਾਰਟੀ ਸਾਡੇ ਪ੍ਰਦੇਸ਼
ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੱਲ ਅਕਾਲੀ ਦਲ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸਰਦਾਰ ਰਣਜੀਤ ਸਿੰਘ ਗਿੱਲ ਜੀ ਗਿਲਕੋ ਵਾਲੇ, ਜਿਨ੍ਹਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਜੀ ਨੇ ਜੁਆਇਨ ਕਰਵਾਇਆ ਔਰ ਉਹ ਰਾਤ ਹੀ ਗੁਜ਼ਰੀ ਸੀਗੀ। ਮਗਰ ਵਰਤਮਾਨ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਐਸੀ ਦਲਗਤ ਰਾਜਨੀਤੀ ਦੇ ਵਿੱਚ ਖੁੱਭੀ ਹੋਈ ਹੈ ਕਿ ਉਹਨਾਂ ਨੇ ਸਵੇਰੇ ਹੀ ਉਹਨਾਂ ਤੇ ਪ੍ਰੈਸ਼ਰ ਪਾਉਣ ਦੇ ਲਈ ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਕੀਤੀ। ਉਸ ਸਾਰੇ ਵਿਸ਼ੇ ਨੂੰ ਲੈ ਕੇ ਅੱਜ ਦੀ ਇਹ ਮਹੱਤਵਪੂਰਨ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਔਰ ਸਾਡੇ ਸਾਰਿਆਂ ਦੇ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼੍ਰੀ ਕ੍ਰਿਸ਼ਨ ਦੇਵ ਭੰਡਾਰੀ ਜੀ, ਜੋ ਕਿ ਪੂਰਬ ਸੀਪੀਐਸ ਰਹੇ ਨੇ ਔਰ ਪੰਜਾਬ ਦੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਪਾਰਟੀ ਦੇ ਮਹਾਮੰਤਰੀ ਰਜੇਸ਼ ਕਪੂਰ ਜੀ, ਅਸ਼ੋਕ ਸਰੀਨ ਜੀ, ਅਮਰਜੀਤ ਗੋਲਡੀ ਜੀ, ਜੋਰ ਸਾਗਰ ਜੀ, ਮੰਡਲ ਪ੍ਰਧਾਨ ਆਏ। ਮੈਂ ਹੁਣ ਨਿਵੇਦਨ ਕਰਾਂਗਾ ਕੇਡੀ ਭੰਡਾਰੀ ਜੀ ਨੂੰ ਕਿ ਇਸ ਵਿਸ਼ੇ ਦੇ ਉੱਤੇ ਜਿਹੜੀ ਬਰੀਫ ਸਾਰੀ ਡਿਟੇਲ ਜਾਣਕਾਰੀ ਹੈ, ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਕਰਨ। ਸ਼੍ਰੀ ਕ੍ਰਿਸ਼ਨ ਦੇਵ ਭੰਡਾਰੀ।
ਧੰਨਵਾਦ ਪ੍ਰਧਾਨ ਜੀ। ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਸਾਰੇ ਵਰਿਸ਼ਠ ਪੱਤਰਕਾਰ ਬੰਧੂ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹਦੇ ਮੁਖੀਆ ਭਗਵੰਤ ਮਾਨ ਜੀ ਹੈ, ਉਹ ਜਿਸ ਤਰੀਕੇ ਦੇ ਨਾਲ ਦਮਨਕਾਰੀ ਨੀਤੀਆਂ ਅਪਣਾ ਰਹੇ ਹੈ, ਵਿਪਕਸ਼ ਨੂੰ ਕਿਸ ਤਰੀਕੇ ਦੇ ਨਾਲ ਉਹਦੀ ਆਵਾਜ਼ ਦਬਾਣੀ ਹੈ, ਜੇ ਕੋਈ ਵਿਪਕਸ਼ ਦਾ ਨੁਮਾਇੰਦਾ ਉਹਨਾਂ ਦੇ ਖਿਲਾਫ ਗੱਲ ਕਰਦਾ ਵੈ, ਉਹਨੂੰ ਕਿਸ ਤਰੀਕੇ ਦੇ ਨਾਲ ਉਹਦੇ ਖਿਲਾਫ ਵਿਜੀਲੈਂਸ ਦਾ ਜਾਂ ਹੋਰ ਡਰ ਕਰਕੇ ਉਹਨੂੰ ਚੁੱਪ ਕਰਾਉਣਾ ਮੈਂ, ਇਹ ਪਰੰਪਰਾ ਲੰਬੀ ਚੱਲਦੀ ਆ ਰਹੀ ਹੈ। ਲੇਕਿਨ ਜਿਹੜੀ ਲੇਟੈਸਟ ਅੱਜ ਸਵੇਰੇ ਸਾਡੇ ਪੰਜਾਬ ਦੇ ਇੱਕ ਬਹੁਤ ਵੱਡੇ ਬਿਲਡਰ, ਕੋਲੋਨਾਈਜ਼ਰ ਔਰ ਅਕਾਲੀ ਦਲ ਦੇ ਪੂਰਬ ਦੇ ਵਿੱਚ ਦੋ ਵਾਰੀ ਵਿਧਾਨ ਸਭਾ ਦਾ ਚੁਣਾਵ ਲੜੇ ਖਰੜ ਤੋਂ ਸ਼੍ਰੀਮਾਨ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਗਿਲਕੋ ਨਾਮ ਦੇ ਉੱਪਰ ਕੰਪਨੀ ਹੈ, ਜਿਹੜੇ ਲੋਕਾਂ ਨੂੰ ਅਫੋਰਡੇਬਲ ਰੇਟਾਂ ਦੇ ਉੱਪਰ ਘਰ ਬਣਾ ਕੇ ਦਿੰਦੇ ਆ, ਉਹਨਾਂ ਨੇ ਕੁਝ ਦਿਨ ਪਹਿਲਾਂ ਅਕਾਲੀ ਦਲ ਨੂੰ ਅਲਵਿਦਾ ਕਹਿਤਾ ਸੀ ਔਰ ਝਾੜੂ ਵਾਲਿਆਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਸਾਡੀ ਪਾਰਟੀ ਜੁਆਇਨ ਕਰਨਗੇ, ਲੇਕਿਨ ਉਹਨਾਂ ਨੇ ਜੋ ਇਹਨਾਂ ਦੀ ਨੀਤੀਆਂ ਮੈਂ ਉਹਨਾਂ ਨੂੰ ਦਰਕਿਨਾਰ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ ਦੀ ਨੀਤੀਆਂ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਸਿੱਖ ਭਾਈਚਾਰਾ, ਸਾਡਾ ਦਲਿਤ ਭਾਈਚਾਰਾ, ਸਾਡਾ ਬਾਕੀ ਸਮਾਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਆ ਕੇ ਸਾਡੀ ਤਾਕਤ ਵਧਾ ਰਿਹਾ ਵਾ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਸਾਡੇ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਸਾਡੇ ਸੂਬੇ ਦੇ ਮੀਤ ਪ੍ਰਧਾਨ ਔਰ ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਲੜਿਆ ਲੋਕ ਸਭਾ ਚੁਣਾਵ ਲੜਿਆ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਹਲਕਾ ਪੈਂਦਾ ਖਰੜ। ਐਸੇ ਮੇਰੇ ਛੋਟੇ ਭਾਈ ਸੁਭਾਸ਼ ਸ਼ਰਮਾ ਜੀ, ਉਹ ਸਾਡੀ ਲੀਡਰਸ਼ਿਪ ਦੇ ਨਾਲ ਚੰਡੀਗੜ੍ਹ ਕੱਲ ਸ਼ਾਮ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਸਾਨੂੰ ਬੜਾ ਚੰਗਾ ਲੱਗਾ ਕਿ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਵਾ। ਲੇਕਿਨ ਅੱਜ ਸਵੇਰ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਿਆ ਤਾਂ ਸਾਡੀ ਜਿਹੜੀ ਸੂਬੇ ਦੀ ਸਰਕਾਰ ਹੈ, ਜਿਹੜੀ ਵਿਜੀਲੈਂਸ ਹੈ, ਉਹਨਾਂ ਨੇ ਅੱਜ ਸਵੇਰ ਉਹਨਾਂ ਦੇ ਘਰੇ ਸੈਕਟਰ ਦੋ ਦੇ ਵਿੱਚ ਚੰਡੀਗੜ੍ਹ ਆਪਣਾ ਪੂਰਾ ਅਮਲਾ ਲਿਜਾ ਕੇ ਵਿਜੀਲੈਂਸ ਦੀ ਰੇਡ ਕੀਤੀ ਹੈ ਔਰ ਇੱਕ ਡਰਾਉਣ ਦੀ ਕੋਸ਼ਿਸ਼ ਹੈ। ਮੈਂ ਸਭ ਤੋਂ ਪਹਿਲਾਂ ਇਹਦੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਔਰ ਭਗਵੰਤ ਮਾਨ ਸਾਹਿਬ ਨੂੰ ਚੇਤਾਵਨੀ ਦਿੰਦਾ ਮੈਂ ਕਿ ਭਾਰਤੀ ਜਨਤਾ ਪਾਰਟੀ ਇੱਕ ਕੈਡਰ ਬੇਸਡ ਪਾਰਟੀ ਹੈ। ਉਹਦੇ ਕਿਸੇ ਵੀ ਕਾਰਜਕਰਤਾ ਨੂੰ ਕੋਈ ਆਂਚ ਆਏਗੀ ਤਾਂ ਪੂਰੀ ਪਾਰਟੀ ਉਹਨਾਂ ਖੜੀ ਹੋਏਗੀ। ਅੱਜ ਪੂਰੇ ਪ੍ਰਦੇਸ਼ ਭਰ ਦੇ ਵਿੱਚ ਅਸੀਂ ਲੋਕ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਸਾਰੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਸਾਡਾ ਪਰਿਵਾਰ ਨੂੰ ਜੁਆਇਨ ਕੀਤਾ ਵਾ ਔਰ ਅਸੀਂ ਰਣਜੀਤ ਸਿੰਘ ਗਿੱਲ ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਾਹਿਬ, ਸਾਡੀ ਪੂਰੀ ਲੀਡਰਸ਼ਿਪ ਪੰਜਾਬ ਦੀ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜਿੰਨੇ ਮਰਜ਼ੀ ਵਿਜੀਲੈਂਸ ਰੇਡ ਕਰ ਲੈ, ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਤੇਰਾ ਸੁਪੜਾ ਸਾਫ਼ ਹੋਏਗਾ। ਤੁਹਾਡੇ ਦੋ ਐਮਐਲਏ ਜਿੱਤਣਗੇ। ਜਿਸ ਤਰੀਕੇ ਦੇ ਨਾਲ ਤੁਹਾਡਾ ਪੰਜਾਬ ਦੇ ਵਿੱਚ ਹਾਲਾਤ ਬਣ ਗਏ ਹੈ, ਗੈਂਗਸਟਰ ਫਿਰੌਤੀਆਂ ਮੰਗ ਰਹੇ ਹੈ। ਹਲੇ ਕੱਲ੍ਹ ਹੀ ਸਾਡੇ ਸੂਬੇ ਦੇ ਪੂਰਵ ਡਿਪਟੀ ਸੀਐਮ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁੱਖੀ ਰੰਧਾਵਾ ਸਾਹਿਬ ਦੇ ਬੇਟੇ ਨੂੰ, ਅਜੇ ਵੀਰ ਨੂੰ ਬਹੁਤ ਵੱਡੀ ਧਮਕੀ ਆਈ ਹੈ ਜੱਗੂਪੁਰ ਨਾਗਪੁਰੀ ਔਰ ਉਹਨਾਂ ਲੋਕ ਸਭਾ ਸਪੀਕਰ ਨੂੰ ਦਰਖਾਸਤ ਕੀਤੀ ਹੈ ਕਿ ਡੀਜੀਪੀ ਸਾਹਿਬ ਨੂੰ ਤਲਬ ਕਰੋ ਵੀ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈ। ਉਸ ਪਾਸੇ ਧਿਆਨ ਨਹੀਂ ਹੈ ਕਿ ਬੀਜੇਪੀ ਜਾਂ ਬਾਕੀ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਕਿਸ ਤਰੀਕੇ ਨਾਲ ਅਸੀਂ ਦਬੋਚਣਾ ਮੈਂ, ਡਰਾਉਣਾ ਮੈਂ। ਇਹ ਜਿਹੜੀ ਨੀਤੀ ਹੈ, ਇਹ ਕੋਈ ਪੰਜਾਬ ਵਾਸਤੇ ਚੰਗੀ ਨਹੀਂ ਹੈ। ਜਿੰਨੀ ਭਾਜੀ ਪਾਉਂਗੇ ਤੇ ਭਾਜੀ ਫਿਰ ਮੁੜਦੀ ਹੈ। ਜੇ ਸੇਰ ਪਾਵਾਂਗੇ, ਸਵਾ ਸੇਰ ਅਸੀਂ ਮੋੜਾਂਗੇ। ਇਸ ਕਰਕੇ ਅਸੀਂ ਅੱਜ ਇਸ ਗੱਲ ਦੀ ਸਾਰੀ ਸਾਡੀ ਲੀਡਰਸ਼ਿਪ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਵੀ ਇਹ ਵਿਜੀਲੈਂਸ ਦਾ ਇੱਕ ਡਰਾ ਪਾਉਣ ਦੀ ਖਾਤਰ ਉਹਨਾਂ ਨੂੰ ਪਰਿਵਾਰ ਦੇ ਉੱਪਰ ਰੇਡ ਕੀਤਾ ਗਿਆ ਵਾ, ਇਹ ਵੈਂਡੇਟਾ ਵਾ, ਇਹ ਬਦਲੇ ਦੀ ਭਾਵਨਾ ਵਾ ਕਿ ਜਿਸ ਬੰਦੇ ਨੇ ਆਪਣੇ ਮਨ ਦੇ ਨਾਲ, ਆਪਣੀ ਇੱਛਾ ਦੇ ਨਾਲ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਜੁਆਇਨ ਕੀਤਾ ਵਾ, ਉਹਦੇ ਘਰ ਦੇ ਉੱਪਰ ਸੁਬਹ ਰੇਡ ਹੋ ਜਵੇ ਤੇ ਇਸ ਤੋਂ ਸਾਫ਼ ਸਾਰੇ ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਸ ਸਰਕਾਰ ਦੀ ਕੀ ਮਨਸ਼ਾ ਵਾ, ਕੀ ਸੋਚ ਹੈ। ਇਸ ਗੱਲ ਨੂੰ ਲੈ ਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਗੱਲ ਨੂੰ ਘਰ ਘਰ ਤੱਕ ਪਹੁੰਚਾ ਕੇ ਜਿਹੜੀ ਇਹ ਭਗਵੰਤ ਮਾਨ ਦੀ ਇੱਕ ਝੂਠ ਦੇ ਉੱਪਰ ਆਧਾਰਿਤ ਸਰਕਾਰ ਬਣੀ ਸੀਗੀ, ਜਿਹਨੇ ਸਾਡੀਆਂ ਭੈਣਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ, ਅੱਜ ਲਗਭਗ ਬਤਾਲੀ ਮਹੀਨੇ ਬੀਤ ਚੁੱਕੇ ਆ। ਅੱਜ ਬਤਾਲੀ ਪੰਤਾਲੀ ਹਜ਼ਾਰ ਰੁਪਈਆ ਮੇਰੀ ਇੱਕ ਭੈਣ ਦਾ ਇਹਨਾਂ ਵੱਲ ਖੜਾ ਵਾ। ਅੱਜ ਜਿਸ ਤਰੀਕੇ ਦੇ ਨਾਲ ਇੰਡਸਟਰੀ ਦਾ ਬੁਰਾ ਹਾਲ ਹੈ, ਕੱਲ ਤਿੰਨ ਘੰਟੇ ਬਰਸਾਤ ਹੋਈ ਹੈ, ਸ਼ਹਿਰ ਦੇ ਕੀ ਹਾਲਾਤ ਹੋਏ ਆ, ਜਗ੍ਹਾ ਜਗ੍ਹਾ ਪਾਣੀ ਖੜਾ ਵਾ, ਸੜਕਾਂ ਟੁੱਟੀਆਂ ਪਈਆਂ। ਮੈਂ ਉਸ ਪਾਸੇ ਧਿਆਨ ਨਹੀਂ ਇਹਨਾਂ ਦਾ, ਇਹਨਾਂ ਧਿਆਨ ਇੱਕੋ ਪਾਸੇ ਆ ਵੀ ਕਿਸ ਤਰੀਕੇ ਦਾ ਅਸੀਂ ਆਪੋਜੀਸ਼ਨ ਨੂੰ ਦਬਾ ਕੇ ਅਸੀਂ ਝੂਠ ਬੋਲ ਕੇ ਫਿਰ ਲੋਕਾਂ ਨੂੰ ਭਰਮਾ ਲਈਏ। ਲੇਕਿਨ ਪੰਜਾਬ ਦੇ ਲੋਕ ਅੱਜ ਤਰਾਹੀਮਾਮ ਕਰ ਰਹੇ ਆ ਔਰ ਪਿੰਡਾਂ ਦੇ ਵਿੱਚ ਵਿਸ਼ੇਸ਼ ਕਰਕੇ ਜਿਹੜੀ ਲੈਂਡ ਪੂਲਿੰਗ ਨਵੀਂ ਕਿਸਾਨ ਮਾਰੂ ਸਕੀਮ ਲੈ ਕੇ ਆਏ ਆ, ਉਹਦੇ ਨਾਲ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਕਰਕੇ ਤੁਹਾਡੇ ਰਾਹੀਂ ਅਸੀਂ ਗਿੱਲ ਪਰਿਵਾਰ ਨੂੰ ਸੁਨੇਹਾ ਦਿੰਦੇ ਆ ਕਿ ਪੂਰੀ ਬੀਜੇਪੀ ਪੰਜਾਬ ਦੀ ਉਸ ਪਰਿਵਾਰ ਨਾਲ ਖੜੀ ਆ ਔਰ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਡਰਨ ਵਾਲੀ ਪਾਰਟੀ ਨਹੀਂ ਹੈ। ਇਹ ਪਾਰਟੀ ਹਮੇਸ਼ਾ ਔਖੇ ਵੇਲੇ ਖੜੀ ਹੋ ਕੇ ਅਗਲੀ ਵਾਰ ਸਰਕਾਰ ਬਣਾਉਂਦੀ ਹੈ ਔਰ ਸਤਾਈ ਦੇ ਵਿੱਚ ਸਾਡੀ ਸਰਕਾਰ ਨਿਰੋਲ ਬਣੇਗੀ। ਅਸੀਂ ਇਹ ਲੋਕਾਂ ਦੇ ਨਾਲ ਵਾਅਦਾ ਕਰਦੇ ਹਾਂ। ਤੁਹਾਡਾ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਕਰ।
ਕਿ ਉਦੋਂ ਤੇ ਇਕੱਠੀ ਹੈ। ਜਦੋਂ ਇਲੈਕਸ਼ਨਸ ਹੁੰਦੇ ਹੈ, ਵੋਟ ਬੈਂਕ ਔਰ ਵੋਟ ਦੀ ਰਾਜਨੀਤੀ ਜਦੋਂ ਸ਼ੁਰੂ ਹੋ ਜਾਂਦੀ ਹੈ ਔਰ ਵੋਟਰ ਬੂਥ ਤੱਕ ਪਹੁੰਚ ਨਹੀਂ ਪਾਉਂਦਾ, ਜਿਹੜਾ ਪੁਰਾਣਾ ਪੁਰਾਣਾ ਕੈਂਡੀਡੇਟ ਵੀ ਨਹੀਂ ਕਈ ਵਾਰ ਪਹੁੰਚ ਪਾਉਂਦਾ, ਉਹਦਾ ਇਸ ਕਾਰਨ?
ਦੇਖੋ ਜੀ, ਬੀਜੇਪੀ ਕੈਡਰ ਬੇਸਡ ਪਾਰਟੀ ਹੈ। ਸਾਡਾ ਹਰ ਬੂਥ ਤੇ ਸਾਡਾ ਕਾਰਜਕਰਤਾ ਵਾ, ਸਾਡਾ ਜਿਹੜਾ ਸੰਗਠਨ ਹੈ ਬੜਾ ਮਜ਼ਬੂਤ ਹੈ।
ਪਰ ਕਈ ਵਾਰ ਕਈ ਪਰ ਉਹ ਦੂਜੇ ਜਾਂ ਤੀਜੇ ਨੰਬਰ।
ਕਈ ਵਾਰ ਇਦਾਂ ਦੇ ਹਾਲਾਤ ਬਣ ਜਾਂਦੇ ਆ ਕੋੜਾ ਸਾਹਿਬ, ਠੀਕ ਹੈ ਨਾ, ਹਾਰ ਜਿੱਤ ਤਾਂ ਈਸ਼ਵਰ ਹੁੰਦੀ ਹੈ, ਲੇਕਿਨ ਸਾਡਾ ਕਾਰਜਕਰਤਾ ਬੀਜੇਪੀ ਦਾ ਬਹੁਤ ਹੀ ਮਿਹਨਤੀ, ਇਮਾਨਦਾਰ, ਸਕਸ਼ਮ, ਜਿੰਨੀ ਤਾਰੀਫ ਕਰ ਲਈ ਉਹ ਘੱਟ ਹੁੰਦੀ।
ਲੱਗਦਾ ਅਕਾਲੀ ਦਲ ਨਾਲ ਸਮਝੌਤਾ ਹੋਣ ਜਾ ਰਿਹਾ?
ਇਹ ਮੇਰੇ ਅਧਿਕਾਰ ਖੇਤਰ ਨਹੀਂ ਹੈ ਜੀ, ਇਹ ਸਾਡੇ ਹਾਈ ਕਮਾਂਡ ਦੇ ਫੈਸਲੇ ਹੁੰਦੇ ਆ, ਇਹਦੇ ਉੱਪਰ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਦੇਖੋ ਜੀ, ਸੱਚਾਈ ਸੁਣਨੀ ਬੜੀ ਔਖੀ ਹੁੰਦੀ ਹੈ।
ਉਸ ਐਮਐਲਏ ਸਾਹਿਬਾਨ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਪਰਿਵਾਰਿਕ ਮੈਂਬਰਾਂ ਤੇ ਇਹ ਆਰੋਪ ਹੈਗੇ ਆ, ਤੇ ਉਹਨਾਂ ਨੇ ਜੋ ਲਫ਼ਜ਼ ਵਰਤੇ ਉੱਥੇ, ਉਹ ਉਹਨਾਂ ਦਾ ਅਹੰਕਾਰ ਬੋਲਦਾ ਸੀ। ਫਿਰ ਇਹ ਕਹਿਣਾ ਕਿ ਮੈਂ ਫਿਰ ਬੋਲੂੰਗਾ, ਇਹ ਡਬਲ ਅਹੰਕਾਰ ਬੋਲਦਾ ਸੀ।
ਉਹਨਾਂ ਨੇ ਸੌਰੀ ਫੀਲ ਨਹੀਂ ਕੀਤੀ।
ਕਰਨੀ ਨੂੰ ਉਹਨਾਂ ਦੇ ਐਲਓਪੀ ਨੇ ਕੀਤੀ। ਇਹ ਤੋਂ ਪਤਾ ਲੱਗਦਾ ਵੀ ਉਸ ਬੰਦੇ ਦੇ ਵਿੱਚ ਕਿੰਨਾ ਅਹੰਕਾਰ ਹੈ। ਇਹ ਲੋਕ ਮੰਦਰ ਹੁੰਦਾ ਵਾ, ਇਹਦੇ ਉੱਪਰ ਆਪਾਂ ਇੰਨੀ ਸ਼ਾਲੀਨਤਾ ਨਾਲ ਬੋਲੀਏ ਕਿ ਲੋਕ ਜਿਹੜੇ ਪ੍ਰੈਸ ਮੀਡੀਆ ਤੁਹਾਨੂੰ ਗੱਲ ਵਧੀਆ ਤਰੀਕੇ ਨਾਲ ਪੇਸ਼ ਕਰਨ, ਪਰ ਜਿਸ ਤਰੀਕੇ ਦੇ ਨਾਲ ਉੱਥੇ ਇੱਕ ਐਸਸੀ, ਇੱਕ ਦਲਿਤ ਐਮਐਲਏ ਸਾਹਿਬਾਨ ਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਕੀਤਾ ਗਿਆ, ਉਹਦੀ ਜਿੰਨੀ ਨਿੰਦਾ ਕਰੀਏ ਉਹ ਘੱਟ ਹੈਗੀ ਹੈ। ਔਰ ਮੈਂ ਇਹ ਚਾਹੂੰਗਾ ਕਿ ਐਸੇ ਜਿਹੜੇ ਨੁਮਾਇੰਦੇ ਹੈਗੇ ਆ, ਲੋਕ ਉਹਨਾਂ ਤੇ ਵਿਚਾਰ ਕਰਨ, ਵਿਚਾਰ ਕਰਨ ਲੋਕੀ ਉਹਨਾਂ ਤੇ ਕਿ ਜਿਸ ਤਰੀਕੇ ਨਾਲ ਉਹਦੇ ਘਰੇ ਸਵੇਰੇ ਰੇਡ ਕੀਤੀ ਹੈ। ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਨਾ ਕਦੀ ਹਮਾਇਤ ਕੀਤੀ ਹੈ, ਨਾ ਅਸੀਂ ਕਦੀ ਕਰਾਂਗੇ। ਇਹ ਸਿਰਫ ਜਿਹੜੀ ਹੋਈ ਹੈ, ਉਹਨਾਂ ਦੇ ਉੱਪਰ ਰੇਡ ਹੋਈ ਹੈ। ਇਹ ਐਕਸੈਸ ਜਿਹੜੀ ਬਣੀ, ਉਹਨਾਂ ਨੇ ਕਰਦੇ ਪਏ ਵੀ ਇਹ ਡਰੱਗਸ ਤੋਂ ਬਣੀ ਹੈ। ਉਹ ਪਹਿਲਾਂ ਵੀ ਸੁਪਰੀਮ ਕੋਰਟ ਨੇ ਉਹ ਰਿਜੈਕਟ ਕਰ ਚੁੱਕੀ ਹੈ। ਸਾਡਾ ਫੇਰ ਇੱਕੋ ਹੀ ਵਰਡ ਹੈਗਾ ਵਾ ਸਾਡੀ ਪਾਰਟੀ ਦਾ, ਸਾਡੀ ਪੂਰੀ ਲੀਡਰਸ਼ਿਪ ਦਾ, ਵੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਨਾ ਭਾਰਤੀ ਜਨਤਾ ਪਾਰਟੀ ਹਮਾਇਤ ਕਰਦੀ ਹੈ, ਨਾ ਅਸੀਂ ਕਰਾਂਗੇ। ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ। ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਡਰਾਮਾ ਹੋ ਰਿਹਾ ਵਾ। ਅਨੂ ਜੀ, ਜੇ ਇਮਾਨਦਾਰੀ ਨਾਲ ਪੁਲਿਸ ਚਾਹੇ ਤਾਂ ਪੱਤਾ ਨਹੀਂ ਹਿਲ ਸਕਦਾ। ਪੁਲਿਸ ਨੂੰ ਹਰ ਗੱਲ ਦਾ ਪਤਾ ਵਾ, ਲੇਕਿਨ ਇਹ ਇੱਕ ਸਕੂਲਾਂ 'ਚ ਜਾ ਕੇ ਜਾਂ ਚੌਂਕਾਂ 'ਚ ਜਾ ਕੇ ਜਾਂ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾ ਕੇ ਇਦਾਂ ਨਸ਼ਾ ਨਹੀਂ ਖਤਮ ਹੋਣਾ। ਪੋਸਟਰ ਲਾ ਕੇ ਇਹ ਤਾਂ ਦੇਖੋ, ਤੁਹਾਨੂੰ ਜਿੰਨਾ ਚਿਰ ਪੁਲਿਸ ਇਮਾਨਦਾਰੀ ਨਾਲ ਦਿਲੋਂ ਕੰਮ ਕਰੂਗੀ ਨਾ ਕਿ ਮੈਂ ਪੰਜਾਬ ਦੇ ਵਿੱਚ ਨਸ਼ਾ, ਕੱਲ ਨੂੰ ਮੇਰੇ ਬੱਚਿਆਂ ਨੂੰ ਵੀ ਨਸ਼ਾ ਲੱਗ ਸਕਦਾ ਵਾ, ਕੱਲ ਨੂੰ ਮੇਰਾ ਬੱਚਾ ਵੀ ਨਸ਼ੇ 'ਚ ਗ੍ਰਿਫਤ ਹੋ ਸਕਦਾ ਵਾ, ਫਿਰ ਉਸ ਉਸ ਪੁਲਿਸ ਉੱਤੇ ਕੀ ਬੀਤੂਗੀ? ਇਸ ਕਰਕੇ ਇਮਾਨਦਾਰੀ ਦੇ ਨਾਲ ਜਿੰਨਾ ਚਿਰ ਪੰਜਾਬ ਦੀ ਬਿਊਰੋਕ੍ਰੇਸੀ ਇਹਨੂੰ ਨਹੀਂ ਨਿਪਟੇਗੀ, ਨਸ਼ਾ ਨਹੀਂ ਖਤਮ ਹੋਣਾ। ਹਰ ਮੁੱਦੇ ਤੇ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਇਸ ਗੱਲੋਂ ਬੜੇ ਇਫੈਕਟਿਵ ਹੈ, ਬੜੇ ਮਿਹਨਤੀ ਹੈ ਕਿ ਕੋਈ ਵੀ ਇਸ਼ੂ ਆਉਂਦਾ ਵਾ, ਅਸੀਂ ਖੁਦ ਪਰਸਨਲੀ, ਤੁਸੀਂ ਸਾਨੂੰ ਦੇਖਦੇ ਹੋ, ਅਸੀਂ ਕਾਰਪੋਰੇਸ਼ਨ ਵੀ ਜਾਂਦੇ ਹਾਂ, ਪੁਲਿਸ ਕਮਿਸ਼ਨਰ ਕੋਲ ਵੀ ਜਾਂਦੇ ਹਾਂ, ਡੀਸੀ ਸਾਹਿਬ ਕੋਲ ਵੀ ਜਾਂਦੇ ਹਾਂ। ਅੱਜ ਸਵੇਰ ਮੈਂ ਸਵੇਰੇ ਆਪ ਬਲਟਨ ਪਾਰਕ, ਜਿੱਥੇ ਕਿ ਹੁਣ ਨਵਾਂ ਡੰਪ ਬਣਨ ਲੱਗਾ ਵਾ, ਜਿੱਥੇ ਕਿ ਸਪੋਰਟਸ ਹੱਬ ਦਾ ਨਿਰਮਾਣ ਸ਼ੁਰੂ ਹੋਣਾ ਵਾ, ਨਾਲ ਸਾਹਮਣੇ ਗੁਲਾਬ ਦੇਵੀ ਹਸਪੀਟਲ ਹੈ, ਅੱਗੇ ਪੱਚੀ ਤੀਹ ਕਲੋਨੀਆਂ ਹੈ, ਔਰ ਉਸ ਸਥਾਨ ਦੇ ਉੱਪਰ ਇਹ ਡੰਪ ਬਣਾਉਣ ਲੱਗੇ ਹੈਗੇ ਆ। ਔਰ ਮੈਂ ਸਵੇਰੇ, ਮੈਂ ਕੱਲ੍ਹ ਰਾਤੀ ਚਿੰਤਪੁਰਨੀ ਤੋਂ ਵਾਪਸ ਆਇਆ, ਅੱਜ ਸਵੇਰੇ ਮੈਂ ਉਸ ਕਲੋਨੀ ਦੇ ਦਸ ਪ੍ਰਧਾਨ ਨਾਲ ਲੈ ਕੇ ਮੈਂ ਮੌਕੇ ਤੇ ਵਿਜ਼ਿਟ ਕੀਤੀ ਹੈ, ਤੇ ਸਵੇਰੇ ਅਖਬਾਰ 'ਚ ਪੜ੍ਹ ਲੂੰਗੇ। ਸਾਡੀ ਪਾਰਟੀ ਦਾ ਹਰ ਇੱਕ ਕਾਰਜਕਰਤਾ ਆਪਣੇ ਬੂਥ ਤੇ ਸਜਗ ਹੈਗਾ ਵਾ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਸਾਡੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਕਾਲ ਕਰਕੇ ਦੱਸਦਾ ਵੀ ਸਾਡੀ ਆਹ ਦਿੱਕਤ ਆ ਰਹੀ ਹੈ, ਸੀਵਰ ਦੀ ਪ੍ਰੋਬਲਮ ਹੈ, ਲਾਈਟ ਦੀ ਪ੍ਰੋਬਲਮ ਹੈ, ਪਾਣੀ ਗੰਦਾ ਆ ਰਿਹਾ ਵਾ। ਅਸੀਂ ਲੋਕਾਂ ਦੀ ਆਵਾਜ਼ ਹੈ। ਅਸੀਂ ਦਸ ਸਾਲ ਜਲੰਧਰ ਸ਼ਹਿਰ ਨੂੰ ਸਜਾਇਆ ਵਾ, ਸਵਾਰਿਆ ਵਾ। ਅੱਜ ਲੋਕ ਯਾਦ ਕਰਦੇ ਆ ਸਾਡੇ ਦਸ ਸਾਲ ਦਾ ਸ਼ਾਸਨ, ਲੇਕਿਨ ਇਹ ਸਾਢੇ ਅੱਠ ਸਾਲ ਦੇ ਵਿੱਚ ਜੋ ਲੋਕਾਂ ਦੇ ਨਾਲ ਪੰਜ ਸਾਲ ਪਹਿਲਾਂ ਕਾਂਗਰਸ ਪਾਰਟੀ 'ਚ ਹੋਇਆ ਵਾ, ਸਾਢੇ ਤਿੰਨ ਸਾਲ ਹੁਣ ਕੋਈ ਮਾਈ ਬਾਪ ਨਹੀਂ ਹੈ। ਲੋਕ ਤਰਾਹੀਮਾਮ ਕਰ ਰਹੇ ਆ, ਲੋਕ ਉਡੀਕ ਰਹੇ ਸਤਾਈ ਆਵੇ, ਅਸੀਂ ਮੁੜ ਕੇ ਬੀਜੇਪੀ ਨੂੰ ਵੋਟਾਂ ਪਾਈਏ। ਇਹ ਗੱਲਾਂ ਨਹੀਂ ਹੁੰਦੀਆਂ ਜੀ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨਾ, ਅਸੀਂ ਜਾ ਕੇ ਪੁਲਿਸ ਕਮਿਸ਼ਨਰ ਦੱਸ ਕੇ ਆਉਂਦੇ ਹਾਂ ਜੀ। ਬੱਬੂ ਜੀ, ਅਸੀਂ ਇਹ ਤੁਹਾਡੇ ਇਹ ਦੇਖੋ, ਅਸੀਂ ਜੇ ਗੱਲਾਂ ਹੁੰਦੀਆਂ, ਜਿਹੜੀਆਂ ਗੱਲਾਂ ਅਸੀਂ ਜਾ ਕੇ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਗੱਲ ਕਰਦੇ ਹਾਂ ਵੀ ਫਲਾਂ ਜਗ੍ਹਾ ਫਲਾਨਾ ਕੰਮ ਹੋ ਰਿਹਾ, ਫਲਾਂ ਜਗ੍ਹਾ ਫਲਾਨਾ ਕੰਮ ਹੋ ਰਿਹਾ।
ਤੁਸੀਂ ਕਦੀ ਦੱਸੀਆਂ ਜੀ? ਤੁਹਾਡੇ ਘਰ ਦੇ ਕੋਲ ਹੀ ਲੱਗਦਾ ਪਿਆ।
ਅਸੀਂ ਮੇਰੇ ਘਰ ਦੇ ਕੋਲ ਤਾਂ, ਮੇਰੀ ਗੱਲ ਸੁਣੋ, ਮੈਨੂੰ ਤਾਂ ਜਿਹੜੀ ਜਿਹੜੀ ਕਿਤੇ ਚੀਜ਼ ਨਜ਼ਰ ਆਉਂਦੀ ਹੈ, ਚਾਹੇ ਕੋਈ ਵੀ ਹੋਵੇ, ਅਸੀਂ ਉਹਦੇ ਖਿਲਾਫ ਹਮੇਸ਼ਾ ਪਹਿਲਾਂ ਵੀ ਖੜੇ ਰਹੇ ਹਾਂ, ਹੁਣ ਵੀ ਅਸੀਂ ਖੜੇ ਹੋਵਾਂਗੇ।
ਤੁਹਾਡੇ ਤਾਂ।
ਸਾਡੀ ਕੋਈ ਸਿਫਾਰਿਸ਼ ਨਹੀਂ ਕਿਸੇ ਗਲਤ ਬੰਦੇ ਨੂੰ, ਸਾਡੀ ਪਾਰਟੀ ਦੇ ਨਾਲ ਮੇਰੀ ਨਿੱਜੀ ਤੌਰ ਤੇ ਉੱਪਰ ਕੋਈ ਸਿਫਾਰਿਸ਼ ਨਹੀਂ। Thank you.
ਸਾਰਿਆਂ ਦਾ ਬਹੁਤ ਬਹੁਤ।